ਜਿਹੜਾ ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਆ ਉਹ ਹੈਗਾ ਰਿਗਾਰਡਿੰਗ ਸ਼੍ਰੋਮਣੀ ਗੁਰਦੁਆਰਾ ਪਬੰਧਕ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਬਲੀ ਵਰਤੀ ਗਈ ਹੈ ਬਹੁਤ ਹੀ ਨੀچے ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਬਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਮੈਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸ ਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਣੀ ਹੈ ਇਹ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦੇ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਾਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਹੈ ਉਹਨਾਂ ਨੂੰ ਸ਼ਰਮ ਨਾ ਕੀਤਾ इस तरह की सूँ उन्होंने को बिल्कुल उम्मीद नहीं धामी जी जे कि यहोजी इस्तेमाल कर भीडियो मैं ख्याल सब ने देखी होगी सबने बयान भी सुनिया होगा लेकिन मैं फिर भी थोड़े तो एक बारी जरूर वो वीडियो चलाना चाहनी हाँ ताकि जिसने नहीं सुनिया या नहीं देखा वो जरूर समझन कि यहोजी जी शब्दी है ये औरतों के लिए एक, एक कि माड़ी एक नीची नीति जी सोच जड़ी है वह है इस चीज़ को एक बार मैं तुम सबन इस चीज़ का दिखाई हाँ ਜਥੇਦਾਰਾਂ ਤੋਂ ਬਾਅਦ ਨੇ ਤਿੰਨ ਦਿਨਾਂ ਦਾ ਦਿੱਤਾ ਜਿਵੇਂ ਤਿੰਨ ਦਿਨਾਂ ਦੇ ਅਰੰਭ ਤਰਤੀਫੇ ਪ੍ਰਮਾਣ ਕੀਤੇ ਜਾਣ। ਉਹ ਵਧਾ ਕੇ ਸੀ ਜਨਰਲ ਨੇ। ਨੇ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਪੱਟਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਤੇ ਹੁੰਦਾ ਅਜਿਹਾ ਕਿ ਕਿਸੇ ਹੁਕਮ ਨਾਲ ਮਤਨ ਨੂੰ ਸੂਰ ਬੋਲ ਜੀ ਕੱਲਾ ਥੱਲਾ ਜਥੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਰੁਪਈਆ ਦਾ ਅਕਾਊਂਟ ਬਣਾ ਲਿਆ। ਅੱਛਾ ਜੀ ਜਥੇਦਾਰ ਕਹਿੰਦੇ ਹਾਲ ਤਾਂ ਉਹ ਹਰ ਕੰਮ ਦਾ ਕੰਮ ਆ ਬਹੁਤ سارے ਨਾਮਾਂ ਦੇ ਕੰਦੇ ਹਾਂ ਜੀ ਜਿਹਦਾ ਹੋਣਾ ਬਾਕੀ ਜਾਣੇ ਬਣਾ ਲੀਏ ਪਰ ਉਹਨੇ ਦੇਖੇ ਕਾਰ ਦਾ ਸਰਵ ਫਾਇਨਲ ਨਹੀਂ ਕੀਤਾ ਨਹੀਂ ਇਹ ਪ੍ਰਧਾਨ ਦੀ ਕਾਰ ਨਹੀਂ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਚਾਹੀਦਾ ਸੀ ਪਰ ਉਹਦਾ ਨਹੀਂ ਤੇਰੇ ਜੀ ਕੇ ਤਾਂ ਹੋਇਆ ਨਹੀਂ ਇਹ ਤਾਂ ਹੋਰੇ ਜਿਹਨੇ ਦਿਖਾਇਆ ਤੱਕ ਕਦੇ ਨਹੀਂ ਕੋਪਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਪੁਰ ਦੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆਗੇ ਮਾਰਦੀ ਕੁੱਤੀ ਆਪ ਕਦਮ ਖਾਲਾ ਕਾ ਲੈ ਕੇ ਉਹਦੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਨੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਦ ਜੰਮੇ ਜਾਣ ਜਿਦ ਜੰਮੇ ਰਾਜਾਂ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਰਾਰ-ਤਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਅਹੁਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਬੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ ਬਹੁਤ ਆਦਰ ਤੇ ਸਤਿਕਾਰ ਨਾਲ ਸੁਣਦਾ ਹੈ لیکن وہی ਆਧ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਰ ਨੇ ਬਿਲਕੁਲੀ ਜ਼ਮੀਨ ਤੇ ਗਿਰਾ ਦਿੱਤਾ ਜੋ ਤੁਸੀਂ ਅਗਰ ਇਹ ਜੇ ਸ਼ਬਦ ਗੋਲ ਕੇ ਅਗਰ ਫੇਰ ਵੀ ਉਸ ਕੁਰਸੀ ਦੇ ਬਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਇਹ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ اپیل ਇਸ پوری کمیٹی ਨੂੰ ਜੀਪੀਸੀ ਦੀ کمیٹی ਨੂੰ सक कि ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ। ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ-ਅੰਦਰ ਉਹ ਇਸ ਦਾ ਜਵਾਬ ਦੇਣ। ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲੰਪ ਹੋ। ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਹੈ। ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸਮੂਚੀ ਨਾਰੀ ਕੋ ਲੋ ਇਸ ਚੀਜ਼ ਦੇ ਉੱਤੇ ਮਾਫੀ ਵੀ ਮੰਗ ਲਈ ਹੈ। ਮਾਫੀ ਮੰਗਣਾ ਕਾਫੀ ਨਹੀਂ ਹੈ। ਮਾਫੀ ਮੰਗਣਾ ਤੇ ਉਹ ਵਯਾ ਕਿ ਆਪਣੇ ਕੁਰਸੀ ਬਚਾਉਣ ਲਈ ਆਪਣਾ ਅਹੁਦਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉੱਤੇ ਇੱਕ ਬਵਾਸੀ ਨਾਮੇ ਦੇ ਉੱਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਹਨਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫਿਸ ਹੈ ਔਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਹੈ ਇਹ ਮੰਨਿਆ ਨਹੀਂ ਜਾਏਗਾ ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਮਗਰ ਕੋਈ ਬੀਬੀ ਜਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਇਹਦੇ ਉੱਤੇ ਮਗਰ ਉਹਨਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਹਨਾਂ ਦੀ ਉਹ ਉਹੀ ਜਾਣਣਗੇ ਲੇਕਿਨ ਅਸੀਂ ਇੱਥੇ ਕੱਲੇ ਬੀਬੀ ਜਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਜਾਂ ਇੱਕ ਕੱਲੀ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਆ ਅਸੀਂ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰ ਰਹੇ ਆ